ਜੀ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ ਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ।
ਬਹੁਤ।
ਅਸੀਂ ਚੱਲੇ ਆ ਸੜੋਏ। ਨੰਗੇ ਪੈਰੀ ਬਹੁਤ ਫਿਰੇ, ਚੱਪਲਾਂ ਫਸ ਗਈਆਂ। ਅਸੀਂ ਇੱਥੇ ਰੁਕੇ ਪਾਣੀ ਪੀਣ, ਕਿਉਂ ਗਰਮੀ ਬਹੁਤ ਜ਼ਿਆਦਾ ਹੀ ਆ। ਮੈਨੂੰ ਪਿਆਸ ਲੱਗੀ ਪਰ ਮੈਂ ਪੀਣਾ ਨਹੀਂ ਹੈਗਾ, ਮੈਂ ਲੱਸੀ ਪੀਣੀ ਉੱਥੇ ਜਾ ਕੇ। ਲੱਸੀ ਪਸੰਦ ਆ, ਲੱਸੀ ਲੈ ਕੇ ਆਏ। ਅਵਨੀਤ ਘਰੇ ਸੀ। ਸ਼ਾਮ ਨੂੰ ਆਪਾਂ ਫੇਰ ਆਣਾ। ਆਣਾ ਗੰਨੇ ਗੰਨੇ ਦੇ ਦੂਏ ਪਏ ਇੱਥੇ ਛਿੱਲਕ। ਇਹ ਹੈਗਾ ਪਿੰਡ ਸੜੋਆ।
ਚਾਰ ਭਾਈ।
ਆ ਦੇਖੋ ਸਾਡਾ ਮਿਸਤਰੀ, ਇਹ ਹੈ ਨੋਨੀ ਮਿਸਤਰੀ। ਕਰ ਦੂੰ ਸੈੱਟ?
ਉਹਦਾ ਸੈੱਟ ਕਰਾਉਣਾ ਪੈਣਾ ਇੱਥੋਂ ਮੁੰਡੇ ਕੋਲੋਂ। ਦੋ ਦੋ ਹੋਰ ਫੋਟੋ ਤੈਨੂੰ ਫੇਰ ਵੀ ਪਾ ਦੂੰਗਾ ਤਾਂ।
ਹਾਂ, ਹੋ ਜੂ। ਸਤਾਰਾਂ ਮਾਡਲ ਆ, ਉਹ ਤਾਂ ਦਬਦਾ ਏਦਾਂ ਗੱਲਾਂ ਹਟਦੇ। ਚੌਦਾਂ ਟਾਇਰ ਪਾਏ ਉਦਾਂ ਉਹਨੂੰ, ਮੈਨੂੰ ਸ਼ੱਕ ਪੈਂਦੀ ਉਹ ਤੇਰਾਂ ਟਾਇਰਾਂ ਵਾਲਾ ਤਾਂ।
ਤੇ ਖਾਣ ਪੀਣ ਕੁਛ
ਦੇਖੋ ਜੀ, ਅਮਨ ਦੇਖੋ ਕਿੱਦਾਂ ਦੇੜਨ ਲੱਗੀ ਉਹ।
ਆਜੋ ਸਾਰੇ ਜਣੇ ਖਾ ਲਓ।
ਹੂੰ ਆਏ ਹੋਏ ਜੀ ਹੈਪੀ ਦੇ।
ਹੁਣ ਮੈਂ ਲੱਗੀ ਆ ਖਾਣਾ, ਆਜੋ ਤੁਸੀਂ ਵੀ ਸਾਰੇ ਜਣੇ। ਅਸੀਂ ਆ ਗਏ। ਜੋ ਲੈਣਾ ਸੀ ਉਹ ਲੈ ਨਹੀਂ ਹੋਇਆ, ਕੰਮ ਜਿਹਾ ਕਰਾਉਣਾ ਸੀ ਉਹ ਕਰਾ ਲਿਆ, ਫੋਟੋ ਫੋਟੋ ਖਿਚਾਣੀਆਂ ਸੀ ਖਿਚਾ ਲਈਆਂ। ਤੇ ਇੱਕ ਅਸੀਂ ਉਹ ਚੱਲ ਗਏ ਸੀ ਖਾਣ ਭੱਲਾ ਪਾਪੜੀ, ਇੱਕ ਪਾਵ ਭਾਜੀ ਖਾਧੀ, ਤਾਂ ਹੁਣ ਜ਼ਿਆਦਾ ਖਾ ਹੋ ਗਿਆ, ਸਾਹ ਨਹੀਂ ਆਉਂਦਾ। ਤਾਂ ਧੁੱਪ ਛਬੀਲ ਲੱਗੀ ਹੋਈ ਸੀ, ਉਹ ਪੀ ਲਈ। ਨਾ ਵੀ ਤੇ ਪਾਪਾ ਨੂੰ ਸਾਹ ਆਉਂਦਾ, ਨਾ ਮੈਨੂੰ ਮੈਨੂੰ ਵੀ ਨਹੀਂ ਆਉਂਦਾ। ਉਹ ਤਾਂ ਮੇਰੇ ਹਿਚਕੀ ਲੱਗ ਗਈ, ਬੇੜਾ ਗਰਕ ਹੋ ਗਿਆ। ਹੈ ਨਾ ਵੀ ਦੇ ਪਾਪਾ, ਤੈਨੂੰ ਸਾਹ ਆਉਂਦਾ? ਉਹ ਬਸ ਮੈਂ ਤਾਂ ਹਾਫ ਹੀ ਖਾਧਾ, ਬਾਕੀ ਇਹਨੂੰ ਦੇ ਦਿੱਤਾ। ਮੈਂ ਮੇਰੀ ਬੱਸ ਹੋ ਅਭੀ ਨੇ ਚੀਜ਼ੀ ਲੈ ਕੇ ਜਾਣੀ ਆ। ਸ਼ਾਮ ਨੂੰ ਮਿਲਾਂਗੇ ਫਿਰ ਤੁਹਾਨੂੰ। ਕਿਰਪਾ ਕਰਕੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਲਾਸਟ ਤੱਕ, ਤੇ ਆਉਣ ਵਾਲੇ ਵਲੌਗ ਦੇ ਵਿੱਚ ਬਹੁਤ ਬਹੁਤ ਪਿਆਰ ਦਿਓ ਇਸ ਵਲੌਗ ਨੂੰ ਵੀ।
ਹਾਂਜੀ ਮੈਡਮ ਜੀ, ਕੀ ਹਾਲ ਹੈ?
ਸੇਵਾ ਸਾਰੇ ਕੱਪੜੇ ਤੇ ਆਪ ਬੈਠਾ ਅੰਦਰ ਫੋਨ ਲੈ ਕੇ ਮੈਨੂੰ ਕਹਿੰਦਾ
ਕਿੰਨਾ ਕੁ ਟਾਈਮ ਕਿੰਨਾ ਟਾਈਮ ਲੱਗਣਾ?
ਉਹ ਰਹਿੰਦੇ ਆ।
ਚੱਲ ਫਿਰ ਮੋਟਰਸਾਈਕਲ ਟਾਇਰ ਟੂਰ ਪਾ ਲਿਆ, ਤੇਲ ਲੈ ਕੇ ਆਣਾ ਟਰੈਕਟਰ ਲਈ ਪਾਉਣੇ ਨੂੰ। ਹੋ।
ਚਲਤੇ ਹੈਂ, ਚਲਤੇ ਹੈਂ। ਕਿਆ ਹੀ ਤੋੜਵਾ
ਆਹੀ ਤੋਲਾ ਤੂੰ ਤੂੰ ਅਵ- ਅਵਨੀਤ ਨਹਾ ਲਓ, ਚਲੋ।
ਨਾ ਵੀ ਕਿੱਥੇ ਲੈਣਾ ਪਾਣੀ ਉੱਤੇ ਇੰਨਾ ਗਰਮ ਆ ਤੇ ਜਿਹੜਾ ਰੇ ਰੱਖ ਦੇਣਾ।
ਚੱਲ ਫਿਰ ਆ।
ਉਹ ਮੁੜ ਕੇ ਆ ਜੀ, ਆ ਜਾਊਂਗਾ। ਚੱਲ ਠੀਕ ਆ। ਦਾ ਭਰ ਚੱਲੀ ਢੇਰ ਦੀ ਤੇ ਹੁਣ ਲੈ ਕੇ ਜਾਂਦੇ ਢੇਰ ਦੀ ਟਰਾਲੀ। ਪਹੁੰਚ ਗਏ ਜੀ ਖੇਤ ਦੇ ਵਿੱਚ। ਆਹ ਦੇਖੋ, ਆਹ ਦੇਖੋ, ਆ ਵੀ ਨਾਲੇ ਤੁਰਿਆ ਵਾ। ਆਹ ਦੇਖੋ ਸੂਰਮਾ ਹੈ, ਦੇਖੋ ਜੀ ਪੈਂਦਾ ਢੇਰ। ਕਰੋ ਚੈੱਕ। ਉਹ ਜੀ ਚੱਲੇ ਖਾਲੀ ਟਰਾਲੀ ਕਰਕੇ, ਰੈਡ ਟੱਪਦੇ ਪਤਾ। ਆਹ ਖੇਤ ਵਾਹਣ ਨੂੰ ਪਿਆ ਜੀ ਆਪਣੇ।
ਹਾਂਜੀ, ਮੈਂ ਨਹਾ ਧੋ ਕੇ ਰੈਡੀ ਹੋ ਗਈ ਸੀ। ਫਿਰ ਕੱਪੜੇ ਕੁਪੜੇ ਧੋਤੇ, ਫਿਰ ਅਵਨੀਤ ਨੂੰ ਨਲਾਇਆ, ਫਿਰ ਮੈਂ ਆਪ ਨਹਾਤੀ ਤੇ ਹੁਣ ਮੈਂ ਵਿਹਲੀ ਹੋਈ ਆ। ਉਹ ਵੀ ਜਾਣਾ ਕਿਤੇ ਨੂੰ। ਇੱਕ ਤੇਲ ਲੈ ਕੇ ਆਣਾ ਟਰੈਕਟਰ 'ਚ ਪਾਣੇ ਨੂੰ, ਇੱਕ ਲੈ ਕੇ ਆਣਾ ਆ, ਇੱਕ ਟਾਇਰ ਪਵਾਉਣੇ ਆ ਹਨਾ, ਇੱਕ ਟਾਇਰ। ਬੜੇ ਧੋਤੇ ਮੈਂ ਉਹ ਸਾਰੇ, ਉਹ ਪਰਲੀਆਂ ਤਾਰਾਂ ਤੇ ਵੀ ਆ। ਕਿੰਨੇ ਸੀਗੇ ਕੱਪੜੇ ਧੋਣੇ ਵਾਲੇ ਮੇਰੇ ਪਿਓ, ਤੇ ਮੈਂ ਧੋ ਸੁੱਟੇ। ਕਿਆ ਕਰਦੀ ਵਾ। ਇੱਕ ਅਵਨੀਤ ਤਾਂ ਕਿੱਡੀ ਉੱਚੀ ਆਵਾਜ਼ ਚੱਕੀ, ਉਹ ਲੈ ਦੱਸ, ਮਹੱਲੇ ਵਾਲਿਆਂ ਨੂੰ ਸੁਣਾ ਦੇ ਇੱਥੇ। ਉਹ ਅਵਨੀਤ ਦੇ ਪਾਪਾ।
ਟੱਬ ਨਾਲ ਚੰਗੇ ਹੁੰਦਾ ਜਦੋਂ ਤੂੰ ਸਨੈਪ ਪਾਉਂਦਾ ਐ।
ਤੇਰੀ ਹਾਈਟ ਦੇ ਕੱਢੀ ਆ,
ਕਿਆ
ਭਰਤੀ ਹੋ ਜਾਂਦਾ ਕਿਸੇ ਕਾਸੀ ਚ। ਪੁਲਿਸ ਵਾਲੇ ਅਵਨੀਤ ਦੇ ਪਾਪਾ ਨੂੰ ਘਰੇ ਲੈਣ ਆਉਂਦੇ ਰਹੇ, ਇਹ ਗਿਆ ਹੀ ਨਹੀਂ ਜੀ, ਕਹਿੰਦਾ ਮੈਂ ਨਹੀਂ ਮੈਂ ਨਹੀਂ ਭਰਤੀ ਹੋਣਾ ਹਨਾ।
ਲੈ ਲੋ, ਗਾਲਾਂ ਪਤਾ ਕਿੱਦਾਂ ਕੱਢਦੇ ਹੁੰਦੇ।
ਤਾਂ ਕਿ ਪੁਲਿਸ ਵਾਲੇ ਪਹਿਲਾਂ ਗਾਲਾਂ ਦਿਖਾਉਂਦੇ ਆ।
ਹੂੰ।
ਅਵਨੀਤ ਅੰਦਰ ਆ, ਟੀਵੀ ਦੇਖਦੀ ਪਈ ਆ। ਦੇਖਦੇ ਆ ਕੀ ਕਰਨਾ। ਵਾਹਿਗੁਰੂ ਚੱਲਦੇ ਪਏ, ਬਾਬਾ ਜੀ ਪਾਠ ਕਰਦੇ ਪਏ ਆ ਪਿੱਛੇ। ਅਸੀਂ ਆਏ ਜੀ ਇੱਥੇ ਕਰਨਵੀਰ ਕੈਫੇ ਹੈ ਨਾ, ਕਰਨਵੀਰ ਕੈਫੇ।
ਵੈਜ ਨਿਊਡਲ ਇੱਕ ਪਲੇਟ ਭਾਜੀ, ਇੱਕ ਭੱਲਾ ਇੱਕ ਭੱਲਾ, ਇੱਕ ਵੈਜ।
ਇਹ ਹੈਗਾ ਆ ਮਜ਼ਾਰੀ ਹਨਾ,
ਹੂੰ।
ਇਹ ਹੈਗਾ ਮਜ਼ਾਰੀ। ਕਾਫੀ ਸਹੂਲਤ ਆ ਇੱਥੇ, ਬਹੁਤ ਵਧੀਆ ਰੈਸਟੋਰੈਂਟ ਆ ਇਹ, ਤੇ ਜਿੱਥੇ ਅਸੀਂ ਆਏ ਹੋਏ ਆ। ਇੱਧਰ ਐਂਟਰੈਂਸ। ਕੱਲ ਮਿਲਦਾ ਮੈਨਿਊ ਮੈਨਿਊ ਦੇ ਵਿੱਚੋਂ ਅਸੀਂ ਇੱਕ ਨਿਊਡਲ ਮੰਗਵਾਏ ਆ, ਇੱਕ ਅਸੀਂ ਮੰਗਵਾਏ ਆ ਕੀ ਭੱਲਾ ਪਾਪੜੀ, ਦੋ ਮੰਗਾਈਆਂ, ਇੱਕ ਹਨਾ।
ਇੱਕ ਮੈਂ ਇੱਕ ਹੈਲ ਪੀਣੀ, ਇੱਕ ਹੈਲ।
ਮੈਂ ਮੈਂ ਨਹੀਂ ਖਾਣੀ ਟਾਈਮ ਹੈ। ਅਵਨੀ ਦੇ ਪਾਪਾ ਨੇ ਹੈਲ ਪੀਣੀ। ਓ ਹੈਲ ਪੀਣੀ, ਤੂੰ ਪੈਸੇ ਦੇ,
ਚੱਲ
ਪੈਸੇ ਦੇ। ਕਹਿੰਦਾ ਮੈਂ ਹੈਲ ਵੀ ਪੀਣੀ ਆ, ਫਿਰ ਮੈਂ ਕਿਹਾ ਮੈਨੂੰ ਪੈਸੇ ਵੀ ਚਾਹੀਦੇ ਆ ਨਾ, ਕਿਉਂਕਿ ਮੇਰੇ ਕੋਲ ਹੈਗੇ ਆ ਪੈਸੇ, ਮੇਰੇ ਕੋਲ ਆਪਣੇ ਆ, ਇਹਦੇ ਕੋਲ ਆਪਣੇ ਆ। ਫਿਰ ਮੈਂ ਇਹਦੇ ਕੋਲ ਲੈਂਦੀ ਹੁੰਦੀ ਆ, ਫਿਰ ਸਾਡਾ ਦੋਨਾਂ ਦਾ ਮਿਕਸ ਹੀ ਹੁੰਦਾ।
ਐਂਡ ਕਰ।
ਜੇ ਅੱਜ ਦਾ ਵਲੋਗ ਵਧੀਆ ਲੱਗਿਆ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਸ਼ੇਅਰ ਵੀ ਕਰ ਲਿਓ ਤੇ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਤੇ ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ ਵੀਡੀਓ ਦੇ ਵਿੱਚ, ਤੇ ਓਕੇ ਜੀ, ਗੁੱਡ ਬਾਏ।